ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਤੀਜਾ, ਘਰ ਦੂਜਾ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨ ਅਖੁੱਟ ਨਾਨਕ ਖੁੱਟੈ ਨ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਧਨ ਅਖੁੱਟ ਨਾਨਕ ਖੁੱਟੈ ਨ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕਉ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰਿ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪਰਗਾਸਿਆ। ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੈ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਨਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਿਜੇ ਜਿਨ ਪ੍ਰਭ ਜਾਣ ਪਛਾਨਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ ਰਹਿਬਰ ਏ ਕਾਇਨਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਪਿਆਰਿਓ, ਸਤਿਗੁਰੂ ਜੀ ਦੀ ਅਪਾਰ ਮਿਹਰਮਤ ਹੋਈ ਹੈ।
ਗੁਰੂ ਮਾਲਕ ਜੀ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਆਪ ਸੰਗਤਾਂ ਨੇ ਨਿਤਨੇਮ ਦੇ ਪਾਠ ਸੰਗਤੀ ਰੂਪ ਅੰਦਰ ਕੀਤੇ ਆ। ਸਤਿਗੁਰ ਕਿਰਪਾ ਕਰੇ, ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਆ ਤੇ ਆਪ ਸਮੂਹ ਸੰਗਤ ਨੂੰ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਗੁਰੂ ਮਾਲਕ ਜੀ ਦੇ ਚਰਨਾਂ ਕਮਲਾਂ ਪਾਸ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ। ਗੁਰੂ ਅੰਗਦ ਦੇਵ ਪਾਤਸ਼ਾਹ ਦੇ ਜੀਵਨ ਵਿੱਚੋਂ ਇੱਕੋ ਚੀਜ਼ ਸਾਨੂੰ ਬੜੀ ਪਿਆਰੀ ਸਿੱਖਣ ਨੂੰ ਮਿਲਦੀ ਹੈ। ਵੈਸੇ ਤਾਂ ਬਹੁਤ ਗੁਣ ਮੇਰੇ ਮਾਲਕ ਦੇ ਹੈ, ਜੇ ਅਸੀਂ ਸਿੱਖਣਾ ਹੋਵੇ ਤੇ ਇੱਕ ਚੀਜ਼ ਬੜੀ ਪਿਆਰੀ ਹੈ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਾਬੇ ਨਾਨਕ ਨੇ ਜੋ ਜੋ ਬਾਬੇ ਲਹਿਣੇ ਨੂੰ ਕਿਹਾ, ਬਾਬੇ ਲਹਿਣੇ ਨੇ ਕਦੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਹੁਕਮ ਨੂੰ ਮੋੜਿਆ ਨਹੀਂ, ਕਿੰਤੂ ਪਰੰਤੂ ਨਹੀਂ ਕੀਤਾ ਕਿ ਇਹ ਕਿਉਂ ਕਰਨਾ ਹੈ। ਜੋ ਗੁਰੂ ਨਾਨਕ ਬਾਬੇ ਨੇ ਕਿਹਾ ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬੜੇ ਪਿਆਰ ਨਾਲ ਕੀਤਾ। ਜੇ ਗੁਰੂ ਨਾਨਕ ਬਾਬੇ ਨੇ ਕਿਹਾ ਕਿ ਮਰੀ ਹੋਈ ਚੂਹੀ ਬਾਹਰ ਕੱਢਣੀ ਹੈ ਧਰਮਸ਼ਾਲਾ ਵਿੱਚੋਂ, ਤੇ ਬਾਬੇ ਲਹਿਣੇ ਨੇ ਕਿਹਾ ਜੀ ਸੱਤ ਬਚਨ ਮੈਂ ਕੱਢ ਦਾਂਗਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਮੀਂਹ ਪੈਂਦਾ ਆ, ਮੀਂਹ ਪੈਂਦੇ ਹੋਏ ਦੇ ਵਿੱਚ ਤੁਸੀਂ ਧਰਮਸ਼ਾਲਾ ਦੀ ਕੰਧ ਬਣਾਉਣੀ ਹੈ, ਸੱਤ ਬਚਨ ਮੈਂ ਬਣਾ ਦਾਂਗਾ ਜੀ। ਮੀਂਹ ਪੈਂਦੇ ਵਿੱਚ ਗੁਰੂ ਨਾਨਕ ਨੇ ਕਿਹਾ ਕੱਪੜੇ ਧੋਣੇ ਆ, ਤੇ ਬਾਬੇ ਲਹਿਣੇ ਨੇ ਕਿਹਾ ਜੀ ਸੱਤ ਬਚਨ ਮੈਂ ਧੋ ਦਿਆਂਗਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਲਹਿਣਿਆ ਚੜ੍ਹ ਜਾ, ਦਰਖਤ ਦੇ ਉੱਤੇ ਮਿਠਾਈਆਂ ਡਿੱਗਣਗੀਆਂ, ਤੇ ਬਾਬਾ ਲਹਿਣਾ ਦਰਖਤ ਉੱਪਰ ਚੜ੍ਹ ਜਾਂਦਾ, ਬਾਬਾ ਇਹ ਤੇਰਾ ਹੁਕਮ ਹੈ ਤੇ ਮਿਠਾਈ ਡਿੱਗੇਗੀ ਤੇ ਡਿੱਗੇਗੀ, ਕੋਈ ਸਵਾਲ ਨਹੀਂ ਕਿ ਦਰਖਤਾਂ ਤੇ ਮਿਠਾਈ ਥੋੜ੍ਹੀ ਲੱਗਦੀ ਹੁੰਦੀ ਹੈ। ਗੁਰੂ ਨਾਨਕ ਬਾਬੇ ਨੇ ਕਿਹਾ ਜੇ ਮੁਰਦਾ ਖਾਣਾ ਹੈ ਤੇ ਚੜ੍ਹ ਜਾ ਭਾਈ, ਕੋਲ ਹੋ ਜਾ ਮੁਰਦੇ ਦੇ, ਮੁਰਦਾ ਖਾ। ਤੇ ਬਾਬਾ ਲਹਿਣਾ ਹੱਥ ਜੋੜਦਾ, ਬਾਬਾ ਸਿਰ ਵਾਲੇ ਪਾਸੇ ਤੋਂ ਖਾਵਾਂ ਕਿ ਪੈਰਾਂ ਵਾਲੇ ਪਾਸੇ ਤੋਂ ਖਾਵਾਂ? ਗੁਰੂ ਅੰਗਦ ਦੇਵ ਪਾਤਸ਼ਾਹ ਦਾ ਗੁਰੂ ਨਾਨਕ ਬਾਬੇ ਨਾਲ ਪਿਆਰ ਹੈ ਕਿ ਜੋ ਬਾਬੇ ਨੇ ਕਿਹਾ ਸੱਤ ਕਰਕੇ ਮੰਨਿਆ। ਏਡੀ ਵੱਡੀ ਗੱਲ, ਵਿਸ਼ਵਾਸ, ਭਰੋਸਾ, ਸਾਰਾ ਪਰਿਵਾਰ ਖਲੋਤਾ ਹੈ। ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ, ਮਾਤਾ ਸੁਲੱਖਣੀ ਜੀ ਤੇ ਬਾਬਾ ਲਹਿਣਾ ਜੀ, ਹੋਰ ਬੇਅੰਤ ਸੰਗਤਾਂ ਖਲੋਤੀਆਂ ਆ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਸਿੱਕਾ, ਇੱਕ ਪੈਸਾ ਚੁੱਕਿਆ ਤੇ ਆਪਣੀ ਮੁੱਠੀ ਵਿੱਚ ਰੱਖ ਲਿਆ। ਤੇ ਬਾਬਾ ਪੁੱਛਦਾ ਆ ਆਪਣੇ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਨੂੰ ਕਿ ਮੇਰੀ ਮੁੱਠੀ ਵਿੱਚ ਕੀ ਹੈ? ਤੇ ਬਾਬਾ ਸ਼੍ਰੀ ਚੰਦ ਨੇ ਜਵਾਬ ਦਿੱਤਾ, ਕਹਿਣਾ ਪਿਤਾ ਜੀ ਮੇਰੇ ਸਾਹਮਣੇ ਤੁਸੀਂ ਪੈਸਾ ਚੁੱਕਿਆ, ਮੁੱਠੀ ਵਿੱਚ ਰੱਖਿਆ, ਸਭ ਨੇ ਦੇਖਿਆ ਕਿ ਤੁਹਾਡੀ ਮੁੱਠੀ ਦੇ ਵਿੱਚ ਇੱਕ ਪੈਸਾ ਆ।
ਜਦੋਂ ਆਪਣੇ ਛੋਟੇ ਪੁੱਤਰ ਬਾਬੇ ਨਾਨਕ ਨੇ ਪੁੱਛਿਆ ਨਾ ਜੀ, ਆਪਣੇ ਛੋਟੇ ਪੁੱਤਰ ਬਾਬਾ ਲਖਮੀ ਦਾਸ ਨੂੰ, ਪੁੱਤਰ ਮੇਰੀ ਮੁੱਠੀ ਵਿੱਚ ਕੀ ਹੈ? ਤੇ ਜਵਾਬ ਇਹੀ ਸੀ ਕਿ ਜੋ ਵੱਡੇ ਭਰਾ ਨੇ ਕਿਹਾ ਆ ਉਹ ਸੱਚ ਕਿਹਾ ਆ, ਤੁਹਾਡੀ ਮੁੱਠੀ ਵਿੱਚ ਉਹੀ ਕੁਝ ਹੈ ਜੋ ਤੁਸੀਂ ਸਾਡੇ ਸਾਹਮਣੇ ਚੱਕਿਆ। ਜਦੋਂ ਬਾਬੇ ਲਹਿਣੇ ਨੂੰ ਪੁੱਛਿਆ ਨਾ ਕਿ ਮੇਰੀ ਮੁੱਠੀ ਵਿੱਚ ਕੀ ਹੈ, ਤੇ ਬਾਬੇ ਲਹਿਣੇ ਨੇ ਪਹਿਲਾਂ ਹੱਥ ਜੋੜੇ ਤੇ ਆਖਿਆ, ਬਾਬਾ ਨਾਨਕਾ ਮੇਰੀ ਕੀ ਔਕਾਤ, ਮੈਂ ਦੱਸਾਂ ਕਿ ਤੇਰੀ ਮੁੱਠੀ 'ਚ ਕੀ ਹੈ। ਬਹੁਤ ਵੱਡੀ ਗੱਲ ਸੀ ਕਿ ਮੇਰੀ ਕੀ ਔਕਾਤ ਹੈ ਕਿ ਮੈਂ ਆਮ ਜਿਹਾ ਮਨੁੱਖ, ਸਤਿਗੁਰ ਤੇਰੇ ਦਰ ਦਾ ਸੇਵਾਦਾਰ, ਤੇ ਮੈਂ ਦੱਸ ਸਕਾਂ ਤੇਰੀ ਮੁੱਠੀ 'ਚ ਕੀ ਹੈ। ਜੇ ਤੁਸੀਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤੇ ਮੈਂ ਦੱਸਾਂ ਤੇਰੀ ਮੁੱਠੀ ਦੇ ਵਿੱਚ ਲੋਕ ਤੇ ਪਰਲੋਕ ਦੇ ਸੁੱਖ ਹੈ, ਤੇਰੀ ਮੁੱਠੀ ਦੇ ਵਿੱਚ ਇਹ ਸਾਰੀ ਕਾਇਨਾਤ ਹੈ, ਤੇਰੀ ਮੁੱਠੀ ਦੇ ਵਿੱਚ ਇਹ ਸਾਰੀ ਦੁਨੀਆ ਆ, ਤੇਰੀ ਮੁੱਠੀ ਦੇ ਵਿੱਚ ਨਵ ਨਿਧੀਆਂ 18 ਸਿੱਧੀਆਂ ਆ, ਤੇਰੀ ਮੁੱਠੀਆਂ ਦੇ ਵਿੱਚ ਖਜ਼ਾਨੇ ਆ, ਤੇਰੀ ਮੁੱਠੀਆਂ ਦੇ ਵਿੱਚ ਬਖਸ਼ਿਸ਼ਾਂ ਆ, ਤੇਰੀ ਮੁੱਠੀ ਦੇ ਵਿੱਚ ਗੁਰੂ ਨਾਨਕ ਬਾਬਾ ਜੀ ਦੁਨੀਆ ਦੇ ਸੁੱਖ ਹੈ। ਸੱਚ ਪੁੱਛੇ ਤੇਰੀ ਮੁੱਠੀ ਦੇ ਵਿੱਚ ਉਹ ਹਰ ਇੱਕ ਚੀਜ਼ ਹੈ ਜਿਹੜੀ ਦੁਨੀਆ ਨੂੰ ਚਾਹੀਦੀ ਹੈ। ਬਾਬੇ ਨਾਨਕ ਨੇ ਕਿਹਾ ਸੀ, ਦੁਨੀਆ ਦੇ ਲੋਕੋ ਬਸ ਇਹ ਫਰਕ ਹੈ, ਮੇਰੇ ਪੁੱਤਰਾਂ ਨੂੰ ਮੇਰੀ ਮੁੱਠੀ ਦੇ ਵਿੱਚ ਸਿੱਕਾ ਦਿਸਦਾ ਆ ਤੇ ਗੁਰੂ ਨਾਨਕ ਦੇ ਸਿੱਖ ਬਾਬੇ ਲਹਿਣੇ ਨੂੰ ਮੇਰੀ ਮੁੱਠੀ ਦੇ ਵਿੱਚ ਕਾਇਨਾਤ ਦੇ ਸੁੱਖ ਦਿਸਦੇ ਆ। ਐਡਾ ਵੱਡਾ ਜੀਵਨ ਬਾਬੇ ਲਹਿਣੇ ਦਾ ਸਮਰਪਿਤ ਕੀਤਾ। ਤੇ ਯਾਦ ਰੱਖਿਓ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਨੇ ਪਹਿਲੀ ਵਾਰ ਗੁਟਕੇ ਸਾਹਿਬ ਬਣਾਏ, ਸਾਡੀ ਕੌਮ ਨੂੰ ਨਹੀਂ ਪਤਾ। ਗੁਰਮੁਖੀ ਲਿਪੀ ਜੋ ਤੁਸੀਂ ਅੱਜ ਗੁਰੂ ਗ੍ਰੰਥ ਸਾਹਿਬ ਪੜ੍ਹ ਰਹੇ ਹੋ ਗੁਰਮੁਖੀ ਲਿਪੀ ਵਿੱਚ ਹੈ, ਪੰਜਾਬੀ 'ਚ ਨਹੀਂ ਹੈ, ਗੁਰਮੁਖੀ 'ਚ ਹੈ। ਤੇ ਗੁਰਮੁਖੀ ਦੀ ਦੇਣ ਬਾਬੇ ਲਹਿਣੇ ਦੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਹੈ। ਜੇ ਤੁਸੀਂ ਕਾਇਦਾ ਸ਼ਬਦ ਸਾਡੇ ਜੀਵਨ 'ਚ ਆਇਆ ਅਤੇ ਛੋਟੀ ਉਮਰ 'ਚ ਕਾਇਦਾ ਪੜ੍ਹਿਆ, ਤੇ ਕਾਇਦੇ ਦੀ ਦੇਣ ਊੜਾ ਐੜਾ ਜੋ ਅਸੀਂ ਪੜ੍ਹਦੇ ਆ, ਇਹ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਦੇਣ ਆ, ਜਿਹਨੂੰ ਪੂਰੀ ਤਰਤੀਬ ਕੀਤੀ। ਗੁਰੂ ਅੰਗਦ ਦੇਵ ਪਾਤਸ਼ਾਹ ਦੀ ਦੇਣ ਆ ਕਿ ਮਾਤਾ ਖੀਵੀ ਨੂੰ ਲੰਗਰਾਂ ਦੇ ਵਿੱਚ ਇੰਚਾਰਜ ਲਾ ਕੇ ਉੱਥੇ ਖੀਰ ਵਰਤਾਈ, ਇਹ ਵੀ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਦੇਣ ਹੈ। ਸੋ ਐਸੇ ਅੱਜ ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਆ, ਜਿਨ੍ਹਾਂ ਨੇ ਬਾਬੇ ਨਾਨਕ ਦੇ ਹਰ ਇੱਕ ਹੁਕਮ ਨੂੰ ਮੰਨਿਆ, ਕਦੇ ਵੀ ਗੁਰੂ ਨਾਨਕ ਦੇ ਹੁਕਮ ਨੂੰ ਟਾਲਿਆ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਹੈ। ਜਦੋਂ ਹੁਕਮ ਦੇ ਪਾਬੰਦ ਹੋ ਕੇ ਤੁਰੇ ਤੇ ਇੱਕ ਦਿਨ ਗੁਰੂ ਨਾਨਕ ਨੇ ਬਖਸ਼ਿਸ਼ ਕੀਤੀ, ਲਹਿਣੇ ਤੋਂ ਗੁਰੂ ਅੰਗਦ ਬਣਾ ਦਿੱਤਾ। ਕਿਉਂ? ਕਿਉਂਕਿ ਪੁੱਤਰ ਤੂੰ ਮੇਰਾ ਕਦੇ ਹੁਕਮ ਨਹੀਂ ਟਾਲਿਆ। ਜਦੋਂ ਅਸੀਂ ਗੁਰੂ ਨਾਨਕ ਦੇ ਹੁਕਮ ਨੂੰ ਮੰਨਾਂਗੇ ਤੇ ਗੁਰੂ ਮਾਲਕ ਸਾਡੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਣਗੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕ ਆਪਾਂ ਵਿਚਾਰਦੇ ਆ ਰਹੇ ਆ ਜੀ। ਅੱਜ ਦੋਹਰੇ ਸ਼ੁਰੂ ਹੋ ਜਾਣੇ ਆ। ਸ਼ਲੋਕ ਜਿਹੜੇ ਆ 52 ਸੀਗੇ ਉਹ ਸਮਾਪਤ ਹੋ ਗਿਆ, ਨਾਲ ਦੋਹਰੇ ਹੁੰਦੇ ਆ ਜੀ 5, ਟੋਟਲੀ 57 ਸ਼ਲੋਕ ਅਸੀਂ ਕਹਿ ਦਿੰਦੇ ਆ।
ਤੇ ਅੱਜ ਗੁਰੂ ਮਾਲਕ ਨੇ ਕਿਰਪਾ ਕੀਤੀ, 53 ਨੰਬਰ ਤੇ 54 ਦੀ ਆਪਾਂ ਗੱਲ ਕਰਾਂਗੇ। ਫਿਰ ਆਪਣੇ ਤਿੰਨ ਰਹਿ ਜਾਣੇ ਆ ਜੀ। ਸੋਮਵਾਰ ਤੋਂ ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਦੀ ਬਾਣੀ ਆਪਾਂ ਗਾਥਾ ਆਰੰਭ ਕਰਾਂਗੇ, ਕਿਉਂਕਿ ਬਹੁਤ ਬਾਣੀਆਂ ਐਸੀਆਂ ਜਿਹੜੀਆਂ ਅਸੀਂ ਵਿਚਾਰੀਆਂ ਹੀ ਨਹੀਂ। ਗਾਥਾ ਬਾਣੀ ਸਹਿਸਕ੍ਰਿਤੀ ਵਿੱਚ ਹੈ। ਮਾਫ ਕਰਿਓ, ਗੁਰੂ ਦੀ ਹਜ਼ੂਰੀ 'ਚ ਡਰ ਕੇ ਗੱਲ ਕਹਿੰਦਾ ਆ, ਬਹੁਤ ਲੋਕਾਂ ਨੂੰ ਸਹਿਸਕ੍ਰਿਤੀ ਬਾਣੀ ਪੜ੍ਹਨੀ ਨਹੀਂ ਆਉਂਦੀ, ਕਿਉਂਕਿ ਬੜੀ ਮਹਿੰਗੀ ਬਾਣੀ ਹੈ। ਗਾਥਾ ਤੋਂ ਬਾਅਦ ਆਪਾਂ ਬਾਣੀ ਵਿਚਾਰ ਕਰਾਂਗੇ ਫੁਨਹੇ, ਫੁਨਹੇ ਤੋਂ ਬਾਅਦ ਆਪਾਂ ਬਾਣੀ ਵਿਚਾਰਾਂਗੇ ਸਹਿਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ। ਬੜੀਆਂ ਜ਼ਰੂਰੀ ਤੇ ਬੜੀਆਂ ਮਹਿੰਗੀਆਂ ਬਾਣੀਆਂ ਆ। ਔਖਾ ਸ਼ਬਦ ਨਹੀਂ ਹੁੰਦਾ ਜੀ, ਗੁਰੂ ਨਾਨਕ ਦੇ ਘਰ 'ਚ ਔਖਾ ਸ਼ਬਦ ਨਹੀਂ ਵਰਤਦੇ। ਸਾਡੀ ਮਰਿਆਦਾ ਮਹਿੰਗਾ ਸ਼ਬਦ ਵਰਤਣਾ ਹੈ, ਕਿਉਂਕਿ ਇਹਨਾਂ ਨੂੰ ਪੜ੍ਹਨਾ ਤੇ ਇਹਨਾਂ ਦੇ ਅਰਥ ਕਰਨੇ ਬਹੁਤ ਗੁਰੂ ਮਾਲਕ ਕਿਰਪਾ ਕਰੇ, ਕਿਤੇ ਤਰਸ ਕਰੇ ਤਾਂ ਪੜ੍ਹ ਹੁੰਦਾ ਹੈ, ਨਹੀਂ ਤਾਂ ਆਮ ਬੰਦਾ ਸੰਥਿਆ ਤੋਂ ਬਗੈਰ ਇਹਨਾਂ ਬਾਣੀਆਂ ਨੂੰ ਪੜ੍ਹ ਨਹੀਂ ਸਕਦਾ। ਗੁਰੂ ਮਾਲਕ ਕਿਰਪਾ ਕਰੇ, ਸਾਡੇ ਸ਼ਲੋਕ ਜਦੋਂ ਸਮਾਪਤ ਹੋ ਜਾਣੇ ਆ ਸੋਮਵਾਰ ਤੋਂ, ਫਿਰ ਆਪਾਂ ਗਾਥਾ ਬਾਣੀ ਦੀ ਆਰੰਭਤਾ ਕਰਾਂਗੇ। ਸਤਿਗੁਰ ਨੇ ਅੱਜ ਕਿਰਪਾ ਕੀਤੀ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ। ਹਿੰਦੂ ਧਰਮ ਦੇ ਵਿੱਚ ਇੱਕ ਗਾਥਾ ਆ, ਗਾਥਾ ਦਾ ਅਰਥ ਹੁੰਦਾ ਕਹਾਣੀ। ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਇੱਕ ਵਾਰੀ ਇੱਕ ਤੇਂਦੂਏ ਨੇ ਹਾਥੀ ਨੂੰ ਪਕੜ ਲਿਆ ਆ। ਹੁਣ ਉਹ ਖਿੱਚਦਾ ਆਪਣੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਇਹਨੂੰ ਮੈਂ ਖਾ ਜਾਵਾਂ, ਹਾਥੀ ਨੂੰ। ਹਾਥੀ ਕੀ ਕਰਦਾ ਕਿ ਉੱਥੇ ਇੱਕ ਫੁੱਲ ਲੱਗਿਆ ਹੁੰਦਾ ਆ, ਉਹ ਫੁੱਲ ਨੂੰ ਆਪਣੀ ਸੁੰਡ ਦੇ ਨਾਲ ਤੋੜਦਾ ਆ ਤੇ ਪ੍ਰਮਾਤਮਾ ਨੂੰ ਯਾਦ ਕਰਦਾ ਹੋਇਆ ਉਹ ਇਹ ਕਹਿੰਦਾ ਕਿ ਪ੍ਰਮਾਤਮਾ, ਇਹ ਫੁੱਲ ਮੈਂ ਤੇਰੇ ਚਰਨਾਂ ਕਮਲਾਂ 'ਚ ਭੇਟ ਕੀਤਾ ਆ ਤੇ ਕਿਰਪਾ ਕਰਕੇ ਮੈਨੂੰ ਅੱਜ ਤੇਂਦੂਏ ਤੋਂ ਬਚਾ ਲਾ, ਕਿਰਪਾ ਕਰਕੇ ਮੇਰੀ ਰੱਖਿਆ ਕਰ, ਕਿਰਪਾ ਕਰਕੇ ਮੇਰੀ ਮਦਦ ਕਰ। ਗੁਰੂ ਮਾਲਿਕ ਜੀ ਕਹਿੰਦੇ, ਜਦੋਂ ਤੁਹਾਡਾ ਬਲ ਖਤਮ ਹੋ ਜਾਵੇ, ਬਲ ਦਾ ਅਰਥ ਆ ਤੁਹਾਡੀ ਤਾਕਤ, ਤੁਸੀਂ ਆਪਣਾ ਜ਼ੋਰ ਲਾ ਲਿਆ, ਹੁਣ ਤੁਹਾਡੇ ਕੋਲ ਕੋਈ ਰਾਹ ਨਹੀਂ ਹੈ, ਸਾਰੇ ਦਰਵਾਜ਼ੇ ਸਾਨੂੰ ਬੰਦ ਦਿਸਦੇ ਆ, ਬਲ ਛੁੱਟ ਕੇ ਉਹ ਬੰਧਨ ਪਰੇ, ਉੱਪਰੋਂ ਸਾਨੂੰ ਬੰਧਨ ਪੈ ਜਾਵੇ, ਦੁੱਖ ਪਰ ਦੁੱਖ ਆ ਰਿਹਾ, ਮੁਸੀਬਤ ਤੇ ਮੁਸੀਬਤ ਆ ਰਹੀ ਹੈ, ਤੇ ਮੇਰੇ ਮਾਲਿਕ ਜੀ ਕਹਿੰਦੇ, ਕਛੂ ਨਾ ਹੋਤ ਉਪਾਏ, ਬੜੇ ਹੱਥ ਪੱਲੇ ਮਾਰ ਲਏ, ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ, ਸਾਰੇ ਪਾਸੇ ਜਾ ਰਹੇ ਆ ਤੇ ਸਾਰੇ ਪਾਸੇ ਨਾ ਮਿਲ ਰਹੀ ਹੈ। ਮਾਲਿਕ ਜੀ ਕਹਿੰਦੇ, ਉਦੋਂ ਇੱਕ ਸਹਾਰਾ ਤੱਕੋ, ਕਹੋ ਨਾਨਕ ਅਬ ਓਟ ਹਰ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਓਟ ਤੱਕੋ। ਕਿਵੇਂ ਤੱਕੋ ਜੀ? ਸਤਿਗੁਰੂ ਕਹਿੰਦੇ, ਗਜ ਜਿਉ ਹੋਹੁ ਸਹਾਇ। ਗਜ ਦਾ ਅਰਥ ਹੁੰਦਾ ਹਾਥੀ। ਕਹਿੰਦੇ ਜਿਵੇਂ ਹਾਥੀ ਦੀ ਮਦਦ ਕੀਤੀ ਪਰਮਾਤਮਾ ਨੇ, ਜਦੋਂ ਹਾਥੀ ਨੇ ਸੁੰਡ ਨਾਲ ਤੋੜ ਕੇ ਫੁੱਲ ਭੇਟ ਕੀਤਾ ਤੇ ਪਰਮਾਤਮਾ ਨੇ ਤੇਂਦੂਏ ਦੇ ਜੰਜਾਲ ਚੋਂ ਹਾਥੀ ਨੂੰ ਛੁਡਾ ਲਿਆ। ਮਾਲਿਕ ਜੀ ਕਹਿੰਦੇ, ਤੁਹਾਡੇ ਜੀਵਨ ਵਿੱਚ ਜਦੋਂ ਦੁੱਖ ਆ ਜਾਵੇ, ਮੁਸੀਬਤਾਂ ਆ ਜਾਵੇ, ਆ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਸਾਨੂੰ ਘੇਰ ਰਹੀਆਂ ਆ, ਉਦੋਂ ਦੋਵੇਂ ਹੱਥ ਜੋੜ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਿਓ, ਗੁਰੂ ਮਾਲਕ ਜੀ ਸਾਨੂੰ ਸਾਡੀਆਂ ਆਈਆਂ ਹੋਈਆਂ ਮੁਸ਼ਕਲਾਂ ਤੋਂ ਕੱਢਣਗੇ। ਜਦੋਂ ਬਾਪੂ ਦੀਪ ਸਿੰਘ ਤੇ ਭਰੋਸਾ ਕਰੋਗੇ ਨਾ ਜੀ, ਫਿਰ ਜੀਵਨ ਵਿੱਚ ਕੋਈ ਦੁੱਖ, ਕੋਈ ਤਕਲੀਫ, ਕੋਈ ਮੁਸ਼ਕਿਲ ਸਾਨੂੰ ਨਹੀਂ ਤੰਗ ਕਰੇਗੀ। ਕਿਉਂਕਿ ਬਾਬਾ ਦੀਪ ਸਿੰਘ ਵਿੱਚ ਐਡੀ ਤਾਕਤ ਹੈ, ਜਿੱਥੇ ਬਾਬਾ ਦੀਪ ਸਿੰਘ ਦਾ ਨਾਮ ਲੈ ਲਿਆ, ਉੱਥੇ ਵੱਡੇ ਵੱਡੇ ਦੁੱਖ ਮੁਸੀਬਤਾਂ ਸਭ ਭੱਜ ਜਾਂਦੀਆਂ ਆ ਤੇ ਸੁੱਖਾਂ ਦਾ ਆ ਕੇ ਵਾਸਾ ਹੋ ਜਾਂਦਾ ਹੈ। ਸੋ ਗੁਰੂ ਮਾਲਕ ਜੀ ਕਹਿੰਦੇ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਏ। ਜਦੋਂ ਅਰਦਾਸ ਕੀਤੀ ਫਿਰ ਕੀ ਬਣਿਆ ਜੀ? ਕਹਿੰਦੇ ਬਲ ਹੋਆ, ਮੇਰੇ ਕੋਲ ਤਾਕਤ ਆ ਗਈ, ਗੁਰੂ ਨੇ ਮੈਨੂੰ ਤਾਕਤ ਦੇਤੀ, ਬੰਧਨ ਛੁੱਟੇ, ਜਿੰਨੇ ਬੰਧਨ ਪਏ ਸੀਗੇ ਸਾਰੇ ਟੁੱਟ ਗਏ ਜੀ। ਸਭ ਕੁਛ ਹੋਤ ਉਪਾਏ, ਹੁਣ ਮੇਰੇ ਸਾਰੇ ਕੰਮ ਬਣਨ ਲੱਗ ਪਏ। ਮਜੀਠੇ ਦਾ ਰਹਿਣ ਵਾਲਾ ਇੱਕ ਸਿੱਖ ਪਰਿਵਾਰ ਹੈ ਸਰਦਾਰ ਜੀ, ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਆ। ਸਾਡੇ ਕੋਈ ਬਹੁਤ ਵੱਡੇ ਕਥਾਵਾਚਕ ਜਦੋਂ ਉਹਨਾਂ ਨੇ ਬੁਲਾਏ, ਤੇ ਜਦੋਂ ਭਾਈ ਸਾਹਿਬ ਕਥਾਵਾਚਕ ਉੱਥੇ ਪਹੁੰਚੇ ਨਾ ਮਜੀਠਾ ਪਿੰਡ ਕਥਾ ਕਰਨ ਵਾਸਤੇ, ਉਹ ਸਰਦਾਰ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਬਹੁਤ ਖਰਚਾ ਕਰਦੇ ਹੋ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਉਂਦੇ ਹੋ, ਗੁਰੂ ਮਾਲਕ ਜੀ ਦੀ ਕਿਰਪਾ ਤੁਹਾਡੇ ਤੇ, ਤੁਹਾਡੇ ਧੀ ਪੁੱਤ ਬਾਹਰ ਵਿਦੇਸ਼ਾਂ ਵਿੱਚ ਹੈ। ਉਸ ਸਿੱਖ ਨੇ ਜਵਾਬ ਦਿੱਤਾ ਕਿ ਨਹੀਂ ਜੀ, ਮੇਰੀ ਇੱਕ ਧੀ ਆ, ਉਹ ਵੀ ਇੱਥੇ ਵਿਆਹੀ ਹੋਈ ਹੈ ਤੇ ਪੁੱਤ ਉਹ ਵੀ ਮੇਰੇ ਕੋਲ ਹੈ, ਮੇਰਾ ਕੋਈ ਧੀ ਪੁੱਤ ਬਾਹਰ ਨਹੀਂ ਹੈ। ਦੂਜੀ ਗੱਲ ਉਸ ਕਥਾਵਾਚਕ ਨੇ ਪੁੱਛੀ, ਕਹਿੰਦੇ ਤੁਹਾਡੇ ਕੋਲ ਫਿਰ ਜ਼ਮੀਨ ਬਹੁਤ ਹੋਣੀ ਹੈ ਜੀ, ਜਿਵੇਂ ਤੁਹਾਡੀ ਕੋਠੀ ਬਹੁਤ ਵੱਡੀ ਹੈ, ਮਹਿੰਗੀ ਤੋਂ ਮਹਿੰਗੀ ਗੱਡੀ ਤੁਹਾਡੇ ਘਰ ਵਿੱਚ ਖੜ੍ਹੀ ਹੈ, ਐਡਾ ਵੱਡਾ ਸਮਾਗਮ ਤੁਸੀਂ ਹਰ ਸਾਲ ਕਰਾਉਂਦੇ ਹੋ, ਜ਼ਮੀਨ ਜਾਇਦਾਦ ਬਹੁਤ ਹੋਣੀ ਹੈ। ਉਸ ਸਿੱਖ ਨੇ ਜਵਾਬ ਦਿੱਤਾ, ਕਹਿੰਦਾ ਸਿਰਫ ਮੇਰੇ ਕੋਲ 6.5 ਕਿੱਲੇ ਜ਼ਮੀਨ ਹੈ। ਉਹ ਕਥਾਵਾਚਕ ਨੇ ਸਵਾਲ ਕੀਤਾ, ਕਹਿੰਦਾ 6.5 ਕਿੱਲੇ ਜ਼ਮੀਨ ਹੋਵੇ, ਉਹਦੇ ਸਿਰ ਤੇ ਏਡੀ ਵੱਡੀ ਕੋਠੀ ਨਹੀਂ ਬਣ ਸਕਦੀ ਕਰੋੜਾਂ ਦੀ। ਉਹਦੇ ਸਿਰ ਤੇ 6.5 ਕਿੱਲੇ ਜ਼ਮੀਨ ਦੇ ਸਿਰ ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨਹੀਂ ਖਰੀਦੀਆਂ ਜਾ ਸਕਦੀਆਂ। ਖੇਡ ਕੋਈ ਹੋਰ ਹੈ, ਜਾਂ ਤੁਹਾਡੇ ਕੋਲ ਕੋਈ ਹੋਰ ਪੈਸਾ ਕਿੱਧਰੋਂ ਆਇਆ ਹੋਣਾ ਹੈ। ਕਹਿੰਦੇ ਉਸ ਸਿੱਖ ਨੇ ਬੜੀ ਪਿਆਰੀ ਗੱਲ ਦੱਸੀ। ਉਹ ਕਹਿੰਦੇ ਇੱਕ ਵਾਰ ਦੌਰ ਐਸਾ ਆਇਆ ਕਿ ਮੇਰੇ ਉੱਤੇ ਬਹੁਤ ਕਰਜ਼ਾ ਚੜ੍ਹ ਗਿਆ। ਕਰਜ਼ੇ ਤੋਂ ਤੰਗ ਆ ਕੇ ਮੈਂ ਬੜਾ ਇੱਧਰ ਉੱਧਰ ਭਟਕਿਆ। ਜਦੋਂ ਲੋਕ ਕਰਜ਼ੇ ਵਾਲੇ ਘਰੇ ਆ ਕੇ ਗੇੜਾ ਮਾਰਦੇ ਆ ਨਾ ਜੀ, ਬੇਇੱਜ਼ਤ ਕਰਦੇ ਆ, ਉਦੋਂ ਬੜਾ ਦੁੱਖ ਹੁੰਦਾ ਸੀ। ਕਹਿੰਦਾ ਮੈਂ ਸੋਚਿਆ ਕਿ ਹੁਣ ਮੈਂ ਕੀ ਕਰਾਂ, ਕਿੱਥੋਂ ਕਰਜ਼ਾ ਦੇਵਾਂ, ਪੈਸਾ ਹੀ ਨਹੀਂ ਹੈ ਕੋਲ। ਹੁਣ ਪੈਸਾ ਕੋਲ ਨਹੀਂ ਹੈ ਤੇ ਦੁਨੀਆ ਆ ਕੇ ਗੇੜੇ ਮਾਰਦੀ ਹੈ, ਬੇਇੱਜ਼ਤ ਕਰਦੀ ਹੈ, ਘਰ ਵਿੱਚ ਧੀ ਜਵਾਨ ਹੈ, ਜਦੋਂ ਲੋਕ ਆ ਕੇ ਗਾਲੀ ਗਲੋਚ ਕਰਦੇ ਆ ਤੇ ਬੜੀ ਸ਼ਰਮ ਆਉਂਦੀ ਹੈ। ਉਹ ਕਹਿੰਦੇ ਮੈਂ ਫੈਸਲਾ ਹੀ ਕਰ ਲਿਆ ਕਿ ਮੈਂ ਮਰ ਜਾਣਾ ਆ ਕੁਝ ਨਾ ਕੁਝ ਖਾ ਕੇ।
ਮਰ ਜਾਵਾਂਗਾ, ਜਦੋਂ ਮੈਂ ਹੀ ਮਰ ਗਿਆ ਤੇ ਫਿਰ ਕਰਜ਼ਾ ਕਿਹਨੇ ਲੈਣਾ ਆ? ਕਹਿੰਦੇ ਮੇਰੇ ਮਨ ਵਿੱਚ ਇਹ ਗੱਲ ਆ ਗਈ ਕਿ ਮਨਾ, ਆਪਣੇ ਆਪ ਨੂੰ ਖਤਮ ਕਰ ਤੇ ਆਪਣੇ ਆਪ ਨੂੰ ਖਤਮ ਕਰਕੇ ਜਿਹੜਾ ਤੇਰੇ ਸਿਰ ਤੇ ਕਰਜ਼ਾ ਆਪੇ ਉਤਰ ਜਾਣਾ ਹੈ। ਕਹਿੰਦਾ ਇੱਕ ਪਾਸੇ ਕਹਿੰਦਾ ਮੇਰੇ ਮਨ ਦੇ ਵਿੱਚ ਮਰਨ ਦਾ ਖਿਆਲ ਆਵੇ, ਦੂਜੇ ਪਾਸੇ ਮੇਰੇ ਮਨ ਵਿੱਚ ਇਹ ਆਵੇ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਧੀ ਮੇਰੀ ਜਵਾਨ ਆ, ਉਹਦਾ ਵਿਆਹ ਕੌਣ ਕਰੇਗਾ, ਮੇਰਾ ਪੁੱਤ ਹੈ ਤੇ ਉਹਦਾ ਕੀ ਬਣੇਗਾ। ਕਹਿੰਦਾ ਇਹ ਮੇਰੇ ਅੰਦਰ ਦੀ ਲੜਾਈ ਚੱਲਦੀ ਰਹੀ ਕਿ ਮਰਾਂ ਕਿ ਬੱਚਿਆਂ ਨੂੰ ਪਾਲਾਂ, ਕੀ ਕਰਾਂ। ਕਹਿੰਦਾ ਮੈਂ ਮਨ ਬਣਾ ਲਿਆ ਕਿ ਨਹੀਂ, ਮਰਨਾ ਹੀ ਛੁਟਕਾਰਾ ਪੈਣਾ, ਮਰਨ ਤੋਂ ਇਲਾਵਾ ਛੁਟਕਾਰਾ ਨਹੀਂ ਪੈਣਾ। ਕਹਿੰਦਾ ਮੇਰੇ ਮਨ ਵਿੱਚ ਆਇਆ ਕਿ ਮਰਨਾ ਤਾਂ ਹੈ, ਚਲੋ ਇੱਕ ਵਾਰੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਮੱਥਾ ਟੇਕ ਆਈਏ। ਕਹਿੰਦਾ ਮੇਰਾ ਮਨ ਕੀਤਾ, ਮੈਂ ਮਜੀਠੇ ਤੋਂ ਕਹਿੰਦਾ ਬੱਸ ਲਿੱਤੀ, ਪਿੰਡ ਤੋਂ ਕਹਿੰਦਾ ਬੱਸ ਮੈਂ ਅੱਡੇ ਤੱਕ ਗਿਆ, ਅੱਡੇ ਤੋਂ ਕਹਿੰਦਾ ਬੱਸ ਕਹਿੰਦਾ ਮੈਂ ਲਿੱਤੀ ਜਦੋਂ ਦਰਬਾਰ ਸਾਹਿਬ ਦੀ। ਕਹਿੰਦਾ ਉੱਥੇ ਮੈਂ ਮੱਥਾ ਟੇਕਿਆ, ਇਸ਼ਨਾਨ ਕਰਦੇ ਨੇ ਕਹਿੰਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਇੱਕ ਤਰਲਾ ਲਿੱਤਾ, ਰੋਂਦੇ ਨੇ, ਰੋਂਦੇ ਨੇ। ਕਹਿੰਦਾ ਤਰਲਾ ਇਹ ਲਿੱਤਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜਾ ਕੇ ਮੈਂ ਮਰ ਜਾਣਾ ਆ, ਮੈਂ ਕੁਝ ਨਾ ਕੁਝ ਖਾ ਕੇ ਆਪਣੇ ਜੀਵਨ ਨੂੰ ਖਤਮ ਕਰ ਲੈਣਾ ਆ, ਮੇਰੇ ਬੱਚਿਆਂ ਦੀ ਜ਼ਿੰਮੇਵਾਰੀ ਹੁਣ ਤੇਰੇ ਤੇ ਆ, ਕਿਰਪਾ ਕਰਕੇ ਮੇਰੇ ਬੱਚਿਆਂ ਨੂੰ ਤੂੰ ਸਾਂਭਣਾ ਆ, ਤੂੰ ਮੇਰੇ ਬੱਚਿਆਂ ਨੂੰ ਦੇਖਣਾ ਆ। ਕਹਿੰਦਾ ਮੈਂ ਦਰਬਾਰ ਸਾਹਿਬ ਤੋਂ ਤੁਰਿਆ ਜੀ। ਕਹਿੰਦਾ ਵਾਪਸ ਜਦੋਂ ਮੈਂ ਆਪਣੇ ਪਹੁੰਚਿਆ ਕਹਿੰਦਾ ਜੀ ਪਿੰਡ ਦੇ ਕੋਲ, ਕਹਿੰਦਾ ਮੈਂ ਅੱਡੇ ਤੋਂ ਪਿੰਡ ਵਾਲੀ ਬੱਸ ਜਿਹੜੀ ਲੈਣੀ ਸੀਗੀ, ਛੋਟੀ ਬੱਸ, ਮਿੰਨੀ ਬੱਸ, ਕਹਿੰਦਾ ਉਹਦੇ ਵਿੱਚ ਮੈਂ ਬੈਠਾ। ਕਹਿੰਦਾ ਉਸ ਬੱਸ ਦੇ ਵਿੱਚ ਕਹਿੰਦਾ ਇੱਕ ਲੋਟਰੀ ਵੇਚਣ ਵਾਲਾ ਬੰਦਾ ਚੜ੍ਹ ਗਿਆ। ਕਹਿੰਦਾ ਲਾਟਰੀਆਂ ਕਹਿੰਦਾ ਵੇਚਦਾ ਫਿਰਦਾ ਸੀਗਾ। ਕਹਿੰਦਾ ਮੈਨੂੰ ਜਾਣਦਾ ਸੀਗਾ, ਸਾਡੇ ਕਹਿੰਦਾ ਪਿੰਡਾਂ ਵੱਲ ਦਾ ਸੀਗਾ। ਉਹ ਮੈਨੂੰ ਕਹਿੰਦਾ, "ਸਰਦਾਰ ਜੀ, ਇੱਕ ਲਾਟਰੀ ਤੁਸੀਂ ਪਾ ਲਓ।" ਕਹਿੰਦਾ ਉਹਨੂੰ ਮੈਂ ਕਿਹਾ, "ਮੇਰੇ ਕੋਲ ਪੈਸੇ ਕੋਈ ਨਹੀਂ ਹੈ ਤੇ ਮੈਂ ਲਾਟਰੀ ਕੀ ਪਾਉਣੀ?" ਉਹ ਕਹਿੰਦਾ, "ਬੜੀ ਛੇਤੀ ਨਿਕਲ ਜਾਣੀ ਹੈ, ਡੇਟ ਦੀ ਬੜੀ ਛੇਤੀ ਹੈ ਕਿ 2 ਦਿਨਾਂ ਬਾਅਦ ਕਹਿੰਦਾ ਇਹ ਨਿਕਲ ਜਾਣੀ ਹੈ, ਤੁਸੀਂ ਲੈ ਲਓ, ਮੇਰੇ ਕੋਲ ਦੋ ਤਿੰਨ ਟਿਕਟਾਂ ਰਹਿ ਗਈਆਂ।" ਉਹ ਕਹਿੰਦਾ ਕਿਹਾ ਨੇ ਮੈਂ ਕੀ ਕਰਨੀ ਹੈ, ਕਿ ਮੇਰੇ ਮਨ ਵਿੱਚ ਕਹਿੰਦਾ ਚੱਲਦਾ ਸੀ, ਮੈਂ ਤਾਂ ਜਾ ਕੇ ਮਰ ਜਾਣਾ ਆ ਤੇ ਮੈਂ ਲਾਟਰੀ ਕੀ ਕਰਨੀ ਹੈ। ਕਹਿੰਦਾ ਪਤਾ ਨਹੀਂ ਧੱਕੇ ਨਾਲ ਕਹਿੰਦਾ ਮੇਰੀ ਝੋਲੀ ਵਿੱਚ ਲਾਟਰੀ ਸੁੱਟ ਗਿਆ ਕਿ ਜਦੋਂ ਪੈਸੇ ਹੋਏ ਉਦੋਂ ਪੈਸੇ ਦੇ ਦਿਓ, ਆਹ ਲਾਟਰੀ ਟਿਕਟ ਤੁਹਾਡੀ ਹੋ ਗਈ, ਤੁਸੀਂ ਲੈ ਜਾਓ। ਕਹਿੰਦਾ ਉਹ ਮੈਂ ਲਾਟਰੀ ਜਦੋਂ ਘਰ ਲੈ ਕੇ ਗਿਆ, ਕਹਿੰਦਾ ਮੇਰੇ ਮਨ ਵਿੱਚ ਆ ਗਿਆ ਕਿ ਮਨਾ ਮਰਨਾ ਤਾਂ ਹੈ, ਗੁਰੂ ਰਾਮਦਾਸ ਪਾਤਸ਼ਾਹ ਨੇ ਸ਼ਾਇਦ ਕੋਈ ਖੇਡ ਵਰਤਾਈ ਹੋਵੇ, ਕੋਈ ਸਤਿਗੁਰ ਦੀ ਲੀਲਾ ਹੋਵੇ, ਮੇਰੇ ਮਾਲਕ ਦੀ ਕੋਈ ਕਲਾ ਹੋਵੇ, ਮੈਂ ਲਾਟਰੀ ਚਾਹੁੰਦਾ ਵੀ ਨਹੀਂ ਸੀ, ਮੇਰੀ ਝੋਲੀ ਵਿੱਚ ਟਿਕਟ ਪਾ ਦਿੱਤੀ ਹੈ ਕਿ 2 ਦਿਨ ਬਾਅਦ ਮਰ ਜਾਵਾਂਗੇ, ਰਿਜ਼ਲਟ ਤਾਂ ਦੇਖ ਲਈਏ ਕਿ ਲਾਟਰੀ ਨਿਕਲਦੀ ਹੈ ਕਿ ਨਹੀਂ ਨਿਕਲਦੀ। ਕਹਿੰਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ, ਕਹਿੰਦਾ 2 ਕਰੋੜ ਦੀ ਕਹਿੰਦਾ ਲੋਟਰੀ ਕਹਿੰਦਾ ਪਰਸੋਂ ਮੇਰੀ ਨਿਕਲ ਗਈ। ਕਹਿੰਦਾ ਜੋ ਮੈਂ ਮਰਨ ਦਾ ਸੋਚਿਆ ਸੀ, ਜੋ ਮੇਰੇ ਸਿਰ ਤੇ ਕਰਜ਼ਾ ਸੀ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ 'ਚ ਕੀਤੀ ਹੋਈ ਅਰਦਾਸ, ਲਿੱਤਾ ਹੋਇਆ ਤਰਲਾ, ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰਾ ਸੁਣਿਆ, ਕਹਿੰਦੇ 2 ਕਰੋੜ ਦੀ ਮੇਰੀ ਲਾਟਰੀ ਨਿਕਲੀ। ਕਹਿੰਦਾ ਮੈਂ ਅੱਡੇ ਤੇ ਗਿਆ, ਮੈਂ ਉਸ ਬੰਦੇ ਦਾ ਧੰਨਵਾਦ ਕਰਨਾ ਚਾਹੁੰਦਾ ਸੀ ਜਿਸ ਬੰਦੇ ਨੇ ਮੇਰੀ ਝੋਲੀ ਵਿੱਚ ਟਿਕਟ ਪਾਈ।
ਕਹਿੰਦਾ ਖੇਡ ਇਹ ਬਣੀ, ਉਹ ਬੰਦਾ ਹੀ ਨਹੀਂ ਮੈਨੂੰ ਮਿਲਿਆ ਕੌਣ ਸੀ। ਕਹਿੰਦਾ ਮੈਨੂੰ ਸਮਝ ਇਹ ਪੈ ਗਈ ਕਿ ਜਦੋਂ ਤੁਹਾਡਾ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ ਤੇ ਹੋਵੇ, ਬਾਪੂ ਡੁੱਬਦੀਆਂ ਬੇੜੀਆਂ ਨੂੰ ਕਿਨਾਰੇ ਲਾ ਦਿੰਦਾ ਆ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸਾ ਹੋਵੇ, ਉਦੋਂ ਮੇਰਾ ਮਾਲਕ ਮਰਦਿਆਂ ਨੂੰ ਜ਼ਿੰਦਗੀ ਦੇ ਦਿੰਦਾ ਆ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸੇ ਹੋਵੇ, ਉਦੋਂ ਸਤਿਗੁਰ ਦੁੱਖਾਂ ਨੂੰ ਸੁੱਖਾਂ 'ਚ ਬਦਲ ਦਿੰਦਾ ਆ। ਕਹਿੰਦਾ ਮੇਰੀ 2 ਕਰੋੜ ਦੀ ਲਾਟਰੀ ਨਿਕਲੀ, ਜਿੰਨਾ ਕਹਿੰਦਾ ਮੇਰਾ ਕਰਜ਼ਾ, ਮੈਂ ਕਰਜ਼ਾ ਉਤਾਰਿਆ। ਕਹਿੰਦਾ ਆਪਣੀ ਧੀ ਪੁੱਤ ਦੇ ਵਿਆਹ ਕੀਤੇ। ਕਹਿੰਦਾ ਉਸ ਪੈਸੇ ਨਾਲ ਮੈਂ ਜ਼ਮੀਨ ਨਹੀਂ ਖਰੀਦੀ। ਕਹਿੰਦਾ ਫਿਰ ਮੇਰੇ ਮਨ 'ਚ ਆਇਆ ਕਿ ਜਿਸ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੇ ਉੱਤੇ ਏਡੀ ਬਖਸ਼ਿਸ਼ ਕੀਤੀ ਆ, ਹਰ ਸਾਲ ਮੈਂ ਉਸ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਕਰਨਾ ਆ। ਕਹਿੰਦਾ ਗੁਰੂ ਦੀ ਬਰਕਤ ਨਾਲ ਕੋਠੀ ਵੀ ਪੈ ਗਈ, ਗੁਰੂ ਦੀ ਬਰਕਤ ਨਾਲ ਕਹਿੰਦਾ ਗੱਡੀਆਂ ਆ ਗਈਆਂ, ਗੁਰੂ ਦੀ ਬਰਕਤ ਨਾਲ ਕਹਿੰਦਾ ਧੀ ਪੁੱਤ ਵਿਆਹੇ ਗਏ, ਗੁਰੂ ਦੀ ਬਰਕਤ ਨਾਲ ਕਹਿੰਦਾ ਅੱਜ ਸਮਾਗਮ ਹਰ ਸਾਲ ਚੱਲਦਾ ਆ। ਬਸ ਸੰਗਤ ਜੀ, ਜਦੋਂ ਸਾਡਾ ਭਰੋਸਾ ਗੁਰੂ ਤੇ ਪੱਕਾ ਹੋ ਗਿਆ, ਉਦੋਂ ਗੁਰੂ ਆਪ ਬਖਸ਼ਿਸ਼ ਕਰਦਾ, ਅਸੀਂ ਸੋਚ ਵੀ ਨਹੀਂ ਸਕਦੇ। ਗੁਰੂ ਸਾਡੀ ਝੋਲੀ 'ਚ ਉਹ ਕੁਝ ਪਾ ਦਿੰਦਾ ਜੋ ਅਸੀਂ ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ। ਸੋ ਮਾਲਕ ਜੀ ਕਹਿੰਦੇ, ਜਦੋਂ ਬਲ ਖਤਮ ਹੋ ਗਿਆ, ਤਾਕਤ ਖਤਮ ਹੋ ਗਈ, ਉਦੋਂ ਭਰੋਸਾ ਕਰੋ। ਫਿਰ ਬਲ ਹੋਆ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋਤ ਸਹਾਇ। ਬਾਪੂ ਤੂੰ ਉੱਥੇ ਸਹਾਈ ਹੁੰਦਾ ਹੈ ਜਿੱਥੇ ਅਸੀਂ ਉਮੀਦ ਵੀ ਨਹੀਂ ਰੱਖੀ ਹੁੰਦੀ। ਸੋ ਗੁਰੂ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਕਰਿਓ। ਅੱਜ ਵੀ ਬੜੀ ਦੁਨੀਆ ਜਾਂਦੀ ਹੈ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ। ਦੁਨੀਆ ਰੋਂਦੀ ਜਾਂਦੀ ਹੈ ਤੇ ਹੱਸਦੀ ਆਉਂਦੀ ਹੈ। ਖਾਲੀ ਝੋਲੀ ਲੈ ਕੇ ਜਾਂਦੀ ਹੈ, ਝੋਲੀਆਂ ਭਰ ਕੇ ਲੈ ਕੇ ਆਉਂਦੀ ਹੈ। ਅੱਜ ਦੇਖਿਓ ਜਾ ਕੇ ਕਿਤੇ ਐਤਵਾਰ ਨੂੰ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਚੁਪਹਿਰਾ ਸਾਹਿਬ ਭਰਦਾ ਹੈ। ਤੇ ਉਸ ਚੁਪਹਿਰੇ ਸਾਹਿਬ ਦੀ ਬਦੌਲਤ ਦੁਨੀਆ ਦੇ ਮੁਖੋਂ ਸੁਣਿਓ, ਕੋਈ ਕਹਿੰਦਾ ਸਾਡਾ ਬਾਹਰ ਦਾ ਕੰਮ ਨਹੀਂ ਬਣਦਾ ਸੀ, ਬਾਹਰ ਦਾ ਕੰਮ ਬਣ ਗਿਆ। ਕੋਈ ਆਖਦਾ ਸੀ ਸਾਡੇ ਦੁੱਖ ਦੂਰ ਨਹੀਂ ਹੁੰਦੇ ਸੀ, ਬਿਮਾਰੀ ਦੂਰ ਨਹੀਂ ਹੋਈ, ਬਾਬਾ ਦੀਪ ਸਿੰਘ ਨੇ ਕਿਰਪਾ ਕਰਕੇ ਸਾਡੀ ਬਿਮਾਰੀ ਦੂਰ ਕਰ ਦਿੱਤੀ ਹੈ। ਕੋਈ ਕਹਿੰਦਾ ਮੇਰੇ ਸਿਰ ਤੇ ਕਰਜ਼ਾ ਸੀ, ਸਾਡਾ ਕਰਜ਼ਾ ਦੂਰ ਹੋ ਗਿਆ। ਸੰਗਤ ਜੀ, ਅੱਜ ਵੀ ਜੇ ਭਰੋਸਾ ਉਸ ਬਾਪੂ ਦੀਪ ਸਿੰਘ ਦੇ ਤੁਸੀਂ ਉੱਤੇ ਕਰੋਗੇ, ਤੁਹਾਡਾ ਜੋ ਵੀ ਦੁੱਖ ਹੈ, ਤਕਲੀਫ ਹੈ, ਮੁਸ਼ਕਲ ਹੈ, ਬਾਬਾ ਦੀਪ ਸਿੰਘ ਜੀ ਜ਼ਰੂਰ ਉਸ ਮੁਸ਼ਕਲ ਨੂੰ ਹੱਲ ਕਰਨਗੇ। ਸਿਰਫ ਬਾਬਾ ਦੀਪ ਸਿੰਘ ਤੇ ਭਰੋਸਾ ਲੈ ਕੇ ਚੱਲਿਓ। ਗੁਰੂ ਮਾਲਕ ਜੀ ਕਿਰਪਾ ਕਰਨ, ਸਤਿਗੁਰੂ ਜੀ ਤਰਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।